ਤੋ ਪਾਤਸ਼ਾਹ ਸਮਝਾ ਰਹੇ ਨੇ ਕਿ ਹੇਮਕੁੰਟ ਪਰਬਤ ਹੈ ਜਿੱਥੇ, ਉੱਥੇ ਅਸੀਂ ਆਪਣੀ ਕਥਾ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿੱਦਾਂ ਉੱਥੇ ਰਹੇ ਹਾਂ। ਪਾਤਸ਼ਾਹ ਜੀ, ਅਬ ਮੈਂ ਆਪਣੀ ਕਥਾ ਬਖਾਨੋ ਤਪ ਸਾਧਤ। ਅਸੀਂ ਤਾਂ ਲੱਗੇ ਪਏ ਸੀ, ਅਕਾਲ ਪੁਰਖ ਨਾਲ ਜੁੜੇ ਪਏ ਸੀ, ਇੱਕ ਹੋਏ ਪਏ ਸੀ, ਤੇ ਲੇਕਿਨ ਪਰਮੇਸ਼ਰ ਦਾ ਹੁਕਮ ਆਇਆ ਹੈ ਕਿ ਤੁਹਾਨੂੰ ਮਾਤ ਲੋਕ ਵਿੱਚ ਜਾਣਾ ਪੈਣਾ ਹੈ। ਤਪ ਸਾਧਤ ਜੇ ਬਿਧ, ਜਿਸ ਤਰੀਕੇ ਦੇ ਨਾਲ ਸਾਨੂੰ ਪਰਮੇਸ਼ਰ ਲੈ ਕੇ ਆਇਆ, ਜੇ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਕੋਈ ਇਹ ਨਹੀਂ ਹੈ ਕਿ ਸਾਨੂੰ ਪਤਾ ਨਹੀਂ ਕਿ ਸਤਿਗੁਰ ਕਿੱਥੇ ਸਨ। ਪਾਤਸ਼ਾਹ ਜੀਆਂ ਨੇ ਉਹ ਜਗ੍ਹਾ ਵੀ ਉਤਪੰਨ ਕਰ ਦਿੱਤੀ, ਉਸ ਜਗ੍ਹਾ ਦਾ ਵੀ ਦੱਸ ਦਿੱਤਾ ਕਿ ਉਹ ਹਿਮਾਲਿਆ ਦੀ ਚੋਟੀ ਜਿਸ ਨੂੰ ਅਸੀਂ ਹੇਮਕੁੰਟ ਸਾਹਿਬ ਕਹਿੰਦੇ ਹਾਂ, ਜਿਸ ਦੇ ਪਵਿੱਤਰ ਚਰਨਾਂ ਦੇ ਵਿੱਚੋਂ ਗੰਗਾ ਵਗਦੀ ਆਉਂਦੀ ਹੈ, ਤੋ ਉਹ ਵੀ ਚਰਨ ਮਹਾਰਾਜ ਜੀਆਂ ਦੇ ਧੋਂਦੀ ਹੈ। ਤੋ ਉਸ ਪਵਿੱਤਰ ਅਸਥਾਨ ਦੇ ਉੱਤੇ ਹੇਮਕੁੰਟ ਪਰਬਤ ਹੈ ਜਹਾਂ ਸ਼ਬਦ ਸ੍ਰਿੰਗ ਸੋਭਤ ਹੈ ਤਹਾਂ। ਅਸੀਂ ਉਹਨਾਂ ਨੂੰ ਆਮ ਪਹਾੜ ਜਾਣ ਕੇ ਜੇ ਪਾਤਸ਼ਾਹ ਕਥਾ ਨਾ ਸੁਣਾਉਂਦੇ ਤੇ ਅਸੀਂ ਆਮ ਪਹਾੜੀਆਂ ਵਾਂਗੂ ਪਹਾੜੀ ਕਰਕੇ ਛੱਡ ਦੇਣਾ ਸੀ, ਪਰ ਪਾਤਸ਼ਾਹ ਜੀਆਂ ਨੇ ਜੋ ਲਿਖ ਦਿੱਤਾ ਹੈ ਕਿ ਹੇਮਕੁੰਟ ਪਰਬਤ ਹੈ ਜਹਾਂ ਸ਼ਬਦ ਸਰਿੰਗ ਸੋਭਤ ਹੈ ਤਹਾਂ, ਉਹਦੇ ਆਲੇ ਦੁਆਲੇ ਸੱਤ ਚੋਟੀਆਂ ਪਹਾੜੀਆਂ ਸੁਭਾਏਮਾਨ ਹਨ, ਜਿਹੜੀਆਂ ਲੱਭਦੇ ਲੱਭਦੇ ਅੱਜ ਗੁਰਮੁਖਾਂ ਤੇ ਕਿਰਪਾ ਹੋਈ ਹੈ। ਜਿਸ ਤਰ੍ਹਾਂ ਹੇਮਕੁੰਟ ਸਾਹਿਬ ਦਾ ਜਿਹੜਾ ਢੂੰਡਣਾ ਹੈ ਉਹ ਵੀ ਇੱਕ ਫੌਜੀ ਸਿੰਘ ਦੇ ਉੱਤੇ ਕਿਰਪਾ ਹੋਈ ਜਿਸ ਦਾ ਨਾਮ ਹੌਲਦਾਰ ਮੋਦਨ ਸਿੰਘ ਸੀ, ਠੀਕ ਹੈ ਨਾ। ਤੇ ਉਹ ਦਰਖਤ ਦੇ ਵਿੱਚ ਅੱਜ ਵੀ ਉੱਥੇ ਖੌਲ ਪਿਆ ਜਿਹਦੇ ਵਿੱਚ ਰਾਤ ਉਹ ਕੱਟਿਆ ਕਰਦੇ ਸਨ। ਫਿਰ ਦਿਨੇ ਜਿਸ ਤਰ੍ਹਾਂ ਸਤਿਗੁਰ ਜੀ ਦਿਖਾਉਂਦੇ ਉਸੇ ਤਰ੍ਹਾਂ ਢੂੰਡਣ ਚੱਲ ਪੈਂਦੇ ਨੇ। ਆਪਣੇ ਸੇਵਕ ਤੇ ਆਪੇ ਸਤਿਗੁਰ ਜੀ ਕਿਰਪਾ ਕਰਦੇ ਹਨ। ਤੋ ਪਾਤਸ਼ਾਹ ਨੂੰ ਉਹ ਸੱਤ ਚੋਟੀਆਂ ਦੀ ਗੱਲ ਅੱਜ ਢੂੰਡਦੇ ਢੂੰਡਦੇ ਉਹ ਗੁਰਮੁਖ ਪਿਆਰਿਆਂ ਨੇ ਸੱਤਾਂ ਹੀ ਚੋਟੀਆਂ ਦੇ ਉੱਤੇ ਨਿਸ਼ਾਨ ਸਾਹਿਬ ਚਲਾ ਦਿੱਤੇ ਹਨ। ਹੇਮਕੁੰਟ ਦਾ ਝੋਲੀ ਰਹੇ ਹੈ, ਉਹਨਾਂ ਚੋਟੀਆਂ ਨੂੰ ਵੀ ਗੁਰਮੁਖਾਂ ਨੇ ਸੂਹ ਲਿਆ ਹੌਲੀ ਹੌਲੀ ਤੇ ਉਹਨਾਂ ਦੇ ਉੱਤੇ ਸੱਤਾਂ ਤੇ ਨਿਸ਼ਾਨ ਸਾਹਿਬ ਉਹਨਾਂ ਨੇ ਲਾ ਦਿੱਤੇ ਹਨ। ਇਹ ਪਾਤਸ਼ਾਹ ਦੀ ਕਿਰਪਾ ਹੈ, ਜਿਸ ਤਰ੍ਹਾਂ ਉਹ ਦਿਖਾਉਂਦੇ ਨੇ ਕਿ ਸਪਤ ਸਰਿੰਗ ਸੋਭਤ ਹੈ ਤਹਾਂ ਭਈ ਉੱਥੇ ਛਪਾਏਮਾਨ ਹੈ, ਤੇ ਜਿੱਥੇ ਪਾਤਸ਼ਾਹ ਕਹਿੰਦੇ ਹੇਮਕੁੰਟ ਪਰਬਤ ਹੈ ਜਹਾਂ ਸਪਤ ਸਰਿੰਗ ਸੋਭਤ ਹੈ ਤਹਾਂ, ਸਪਤ ਸਰਿੰਗ ਤੇ ਨਾਮ ਕਹਾਵਾਂ, ਪੰਡ ਰਾਜ ਜੇ ਜੋਗ ਕਮਾਵਾਂ। ਪਾਂਡਵਾਂ ਨੇ ਵੀ ਉੱਥੇ ਜੋ ਕਮਾਉਣਾ ਕੀਤਾ। ਜੋਗ ਹੁੰਦਾ ਕਿ ਉਸ ਅਕਾਲ ਪੁਰਖ ਦੇ ਨਾਲ ਇੱਕ ਹੋ ਜਾਣਾ, ਉਹਦੇ ਨਾਲ ਜੁੜ ਜਾਣਾ। ਜੋਗ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਲਿਖਿਆ ਕਿ ਇਹ ਮਨ ਇਹ ਵਿਦ ਜੋਗ ਕਮਾਓ, ਸਿੰਘੀ ਸਾਚ ਅਕਪਟ ਕੰਠਲਾ, ਧਿਆਨ ਬਭੂਤ ਚੜਾਓ। ਐਸਾ ਮਹਾਰਾਜ ਜੀਆਂ ਨੇ ਲਿਖਿਆ ਜੋਗ ਬਾਰੇ ਵੀ। ਤੋ guru ਪਾਤਸ਼ਾਹ ਕਿਰਪਾ ਕਰ ਰਹੇ ਹਨ ਤੇ ਸਾਨੂੰ ਸਮਝਾ ਰਹੇ ਨੇ ਕਿ ਸਾਡਾ ਜੀਵਨ ਸੁਣੋ। ਤੇ ਜੀਵਨ ਸੁਣਨਾ ਇਹ ਹੀ ਹੈ, ਕਈ ਵਾਰੀ ਬੋਲੇ ਆ, ਜੇ ਆਪ ਜੀ ਚਾਹੁੰਦੇ ਆ ਕਿ ਸਾਡਾ ਜੀਵਨ ਬਣ ਜਾਵੇ ਤੇ ਫਿਰ ਸੰਤ ਜਵਾਲਾ ਸਿੰਘ ਕਹਿੰਦੇ ਹੁੰਦੇ ਸਨ ਕਿ ਕਿਸੇ ਜੀਵਨ ਵਾਲੇ ਦਾ ਜੀਵਨ ਜ਼ਰੂਰ ਪੜ੍ਹਿਆ ਕਰੋ, ਤੁਹਾਡਾ ਜੀਵਨ ਪਲਟੀ ਖਾ ਜਾਵੇਗਾ। ਤੇ ਫਿਰ ਇਹ ਜੀਵਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੜ੍ਹਨਾ, ਅਸੀਂ ਵੀ ਜਿਸ ਵੇਲੇ ਲਗਨ ਲੱਗੀ ਇਸ ਪਾਸੇ ਦੀ, ਤਾਂ ਅਸੀਂ ਵੀ ਫੌਜ ਦੇ ਵਿੱਚ ਪਹਿਲਾ ਗ੍ਰੰਥ ਗੁਰੂ ਗੋਬਿੰਦ ਸਿੰਘ ਦਾ ਜੀਵਨ ਪੜ੍ਹ ਕੇ ਹੀ ਇਸ ਪਾਸੇ ਨੂੰ ਤੁਰੇ ਸਾਂ। ਉਸਨੇ ਅਸਰ ਹੀ ਇਤਨਾ ਮਨ ਦੇ ਉੱਤੇ ਕਰ ਦਿੱਤਾ ਸੀਗਾ। ਤੋ ਇਸ ਤਰ੍ਹਾਂ ਦੇ ਨਾਲ ਸਤਿਗੁਰ ਪਾਤਸ਼ਾਹ ਜੀ ਕੀ ਆਖਿਆ, ਤੈ ਹਮ ਅਧਿਕ, ਅਧਿਕ ਤਾਂ ਸਮਝ ਗਏ, ਕਹਿੰਦੇ ਗਿਣਤੀ ਨਹੀਂ ਹੈ, ਐੜਾ ਸ਼ਬਦ ਅੱਗੇ ਆ ਜਾਂਦਾ ਹੈ ਨਾ, ਜਿੱਦਾਂ ਅਗੰਮ ਹੈ, ਗਮਤਾ ਤੋਂ ਪਰੇ ਚੀਜ਼ ਹੋ ਗਈ ਹੈ, ਅਕਾਲ ਕਹਿ ਦੋ ਕਾਲ ਤੋਂ ਪਰੇ ਹੋ ਗਿਆ ਹੈ, ਹੈ ਨਾ ਜੀ, ਅਗਣਤ ਕਹਿ ਦੋ ਗਿਣਤੀ ਤੋਂ ਪਰੇ ਹੋ ਗਿਆ। ਇਸੇ ਤਰ੍ਹਾਂ ਇੱਥੇ ਤੈ ਹਮ ਅਧਿਕ ਤਪੱਸਿਆ ਸਾਧੀ, ਗਿਣਤੀ ਨਹੀਂ ਇਹਦੇ ਵਿੱਚ ਕਿ ਕਿਤਨੇ ਕੁ ਸਾਲ ਕੀਤੀ ਹੈ ਇਹਦੀ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ, ਉਹ ਅਕਾਲ ਪੁਰਖ ਦਾ ਆਰਾਧਨ ਕੀਤਾ ਹੈ ਜਿਹੜਾ ਕਾਲ ਵੀ ਜਿਸ ਦੇ ਅੱਗੇ ਹੱਥ ਜੋੜ ਕੇ ਖੜਾ ਰਹਿੰਦਾ ਹੈ ਭਈ। ਤੋ ਉੱਥੇ ਤਪੱਸਿਆ, ਤੈ ਹਮ ਅਧਿਕ ਤਪੱਸਿਆ ਸਾਧੀ, ਕਿਤਨੀ ਕੁ ਕੀਤੀ ਹੈ ਇਹਨੂੰ ਅਸੀਂ ਅੱਖਰਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਕਿਉਂਕਿ guru ਗਿਣਤੀ ਤੋਂ ਬਾਹਰ ਹੈ। guru ਦੀ ਹਰ ਗਿਣ ਜਿਹੜੀ ਖੇਡ ਹੈ ਉਹ ਗਿਣਤੀ ਤੋਂ ਬਾਹਰ ਹੈ। ਤੁਸੀਂ ਕੋਈ ਵੀ ਖੇਡ ਸਤਿਗੁਰਾਂ ਦੀ ਗਿਣਤੀ 'ਚ ਨਹੀਂ ਕਰ ਸਕਦੇ ਕਿ ਕਹਿ ਦਈਏ ਕਿ ਇੰਨੇ ਜਾਂ ਲੱਖ ਤਾਰਿਆ ਜਾਂ ਦੋ ਲੱਖ ਤਾਰਿਆ। ਉਹ ਤਾਰਦੇ ਹੀ ਆਏ ਨੇ, ਤਾਰਦੇ ਹਨ, ਅੱਜ ਤਾਰਦੇ ਹੀ ਰਹਿਣਗੇ। ਤਾਰਿਆ ਤੋ ਆਪਾਂ ਪੜ੍ਹਦੇ, ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ।